ਦਲਜੀਤ ਸਿੰਘ ਜੀ, ਕੀ ਕਹੋਗੇ ਜੋ ਭਾਰਤ ਅਤੇ ਬੰਗਲਾਦੇਸ਼ ਦੇ ਵਿਚਕਾਰ ਮਾਹੌਲ ਤਣਾਅਪੂਰਨ ਬਣਿਆ ਹੋਇਆ, ਦੋਨਾਂ ਦੇਸ਼ਾਂ ਦੀਆਂ ਫੌਜਾਂ ਵੀ ਆਹਮਣੇ ਸਾਹਮਣੇ ਹੋਈ ਪਈਆਂ ਨੇ, ਇੱਥੇ ਤੱਕ ਕਿ ਜੋ ਬੰਗਲਾਦੇਸ਼ ਦੇ ਵਿੱਚ ਜੋ ਹਿੰਦੂ ਨੌਜਵਾਨਾਂ ਦਾ ਜਿਸ ਤਰੀਕੇ ਨਾਲ ਮੋਬ ਲਿੰਚਿੰਗ ਹੋਈ, ਉਸ ਬਾਰੇ ਕੀ ਕਹੋਗੇ ਤੁਸੀਂ?
ਤਣਾਅ ਜਿਹੜਾ ਭਾਰਤ ਦੇ ਆਲੇ ਦੁਆਲੇ ਚੌਂ ਪੱਖੀ ਆਪਾਂ ਗੱਲ ਕਰ ਲਈਏ, ਚੌਂ ਦੇਸ਼ ਜਿਹੜੇ ਨੇ ਉਹਨਾਂ ਦੇ ਨਾਲ ਤਣਾਅ ਬਰਕਰਾਰ ਜਿਹੜਾ ਹੈਗਾ ਉਹ ਹੋਇਆ ਹੋਇਆ। ਉਹਦੇ ਵਿੱਚ ਚਾਈਨਾ ਦੀ ਗੱਲ ਕਰ ਲਓ, ਭਾਵੇਂ ਪਾਕਿਸਤਾਨ ਦੀ ਗੱਲ ਕਰ ਲਓ, ਨੇਪਾਲ ਦੀ ਕਰ ਲਓ ਤੇ ਭਾਵੇਂ ਕਰ ਲਓ ਬੰਗਲਾਦੇਸ਼ ਦੀ। ਸੋ ਬੰਗਲਾਦੇਸ਼ ਦੇ ਨਾਲ ਬੀਬੀ ਸ਼ੇਖ ਹਸੀਨਾ ਤੋਂ ਇਹ ਵਿਵਾਦ ਜਿਹੜਾ ਥੋੜਾ ਸ਼ੁਰੂ ਹੋਇਆ। ਉਸ ਤੋਂ ਬਾਅਦ ਜਿਹੜਾ ਬੰਗਲਾਦੇਸ਼ ਦੇ ਵਿੱਚ ਹੈ ਉਹ ਇੱਕ ਭਾਰਤ ਵਿਰੋਧੀ ਇੱਕ ਲਹਿਰ ਤੁਰੀ ਕਿ ਭਾਰਤ ਜਿਹੜਾ ਇੱਥੇ ਸਾਨੂੰ ਆਪਾਂ ਕਹੀਏ ਵੀ ਗਵਰਨਮੈਂਟ ਦੇ ਵਿੱਚ ਜਿਹੜਾ ਇੰਟਰਫੇਰੈਂਸ ਬਹੁਤ ਜ਼ਿਆਦਾ ਹੈ, ਜੋ ਕਿ ਸਾਨੂੰ ਨਹੀਂ ਚਾਹੀਦਾ, ਜਿਹਦਾ ਕਿ ਜਿਹਦੇ ਬਾਰੇ ਉਸਮਾਨ ਹਾਦੀ ਵੀ ਲਿਖਦਾ ਰਿਹਾ। ਸੋ ਤਾਂ ਹੀ ਉੱਥੋਂ ਦੇ ਲੋਕਾਂ ਨੂੰ ਲੱਗਦਾ ਵੀ ਉਸਮਾਨ ਹਾਦੀ ਭਾਰਤ ਦੇ ਕੁਝ ਹਿੱਸਿਆਂ ਨੂੰ ਬੰਗਲਾਦੇਸ਼ ਦਾ ਦੱਸਦਾ ਸੀ ਤੇ ਕੁਝ ਭਾਰਤ ਦੇ ਖਿਲਾਫ ਉਹ ਪੋਸਟਾਂ ਲਿਖਦਾ ਸੀ, ਤੇ ਇਸ ਕਰਕੇ ਹੋ ਸਕਦਾ ਵੀ ਭਾਰਤ ਨੇ ਹੀ ਹੱਤਿਆ ਕਰਵਾਈ ਹੋਵੇ। ਜਿਹਦੇ ਇਵਜ ਵਜੋਂ ਹੁਣ ਕੀ ਹੋ ਰਿਹਾ ਵਿਦੇਸ਼ਾਂ ਦੇ ਵਿੱਚ, ਭਾਵੇਂ ਉਹ ਗੱਲ ਤੁਸੀਂ ਇੰਗਲੈਂਡ ਦੀ ਕਰ ਲਓ, ਲੰਡਨ ਭਾਰਤ ਦੀ ਐਮਬੈਸੀ ਦੀ, ਜਾਂ ਫਿਰ ਕੈਨੇਡੀਅਨ ਕੈਨੇਡਾ ਦੇ ਵਿੱਚ ਜਿਹੜੀਆਂ ਭਾਰਤੀ ਐਮਬੈਸੀਆਂ, ਉਹ ਤੇ ਸਾਰੇ ਪ੍ਰੋਟੈਸਟ ਕੀਤੇ ਜਾ ਰਹੇ ਨੇ ਕਿ ਭਾਈ ਇਹ ਤੁਹਾਡਾ ਕੰਮ ਹੈਗਾ। ਪਰ ਇਸ ਨੂੰ ਨਕਾਰ ਦਿੱਤਾ ਭਾਰਤ ਨੇ। ਭਾਰਤ ਕਹਿੰਦਾ ਵੀ ਨਹੀਂ, ਅਸੀਂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ। ਪਰ ਉਹੀ ਕੰਟੀਨਿਊਸਲੀ ਜੋ ਚੱਲ ਰਿਹਾ ਬੰਗਲਾਦੇਸ਼ ਦੇ ਵਿੱਚ, ਲੋਕਾਂ ਦੇ ਨਾਲ ਮਾਰ ਮਾਰਕੁੱਟ ਹੋ ਰਹੀ ਹੈ ਤੇ ਦੋ ਨੌਜਵਾਨ ਜਿਹੜੇ ਨੇ ਹਿੰਦੂ ਨੌਜਵਾਨ, ਉਹਨਾਂ ਨੂੰ ਮਾਰ ਦਿੱਤਾ ਗਿਆ। ਇੱਕ ਸੋ ਇਹ ਇਦਾਂ ਮਤਲਬ ਕਿ ਦਰਦਨਾਕ ਮੌਤ ਜਿਹੜੀ ਹੈਗੀ ਆ ਉਹਨਾਂ ਨੂੰ ਦਿੱਤੀ ਗਈ ਹੈ। ਜਿਸ ਤੋਂ ਬਾਅਦ ਹੁਣ ਭਾਰਤੀ ਫੋਰਨ ਮਿਨਿਸਟਰੀ ਹੈ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਇਹ ਬਰਦਾਸ਼ਤਯੋਗ ਨਹੀਂ ਹੈ ਜੋ ਉੱਥੇ ਹੋ ਰਿਹਾ ਹੈਗਾ। ਸੋ ਦੂਸਰੇ ਪਾਸੇ ਉਸਮਾਨ ਹਾਦੀ ਦੀ ਗੱਲ ਕਰ ਲਈਏ, ਉਹਦੀ ਪਾਪੂਲੈਰਿਟੀ ਉਹਦੇ ਮਰਨ ਤੋਂ ਬਾਅਦ ਦੁਨੀਆ ਦੇ ਵਿੱਚ ਦੇਖੀ ਗਈ ਹੈ, ਜਿੱਥੇ ਇੰਟਰਨੈਸ਼ਨਲ ਅਖਬਾਰਾਂ ਨੇ ਉਹਦੇ ਮਰਨ ਦੀ ਗੱਲ ਜਿਹੜੀ ਹੈ ਉਹ ਕਹੀ ਹੈ, ਉੱਥੇ ਜਿਹੜੇ ਬੰਗਲਾਦੇਸ਼ ਦੀ ਯੂਥ ਹੈ ਉਹਨੂੰ ਸ਼ਹੀਦ ਕਹਿ ਰਹੀ ਆ। ਸੋ ਸ਼ਹੀਦ ਦਾ ਦਰਜਾ ਦੇ ਕੇ ਹੀ ਭਾਰਤ ਦੀਆਂ ਐਮਬੈਸੀਆਂ ਦੇ ਅੱਗੇ ਜਿਹੜਾ ਹੈ ਉਹਦੇ ਪ੍ਰੋਟੈਸਟ ਜਿਹੜੇ ਹੈਗੇ ਨੇ ਉਹ ਕੀਤੇ ਜਾ ਰਹੇ ਨੇ। ਸੋ ਦੂਸਰੀ ਗੱਲ ਇਹ ਹੈ ਵੀ ਯੂਨੀਵਰਸਿਟੀ ਜਿੱਥੇ ਉਸਮਾਨ ਹਾਦੀ ਜਾਂ ਉਹਦੇ ਦੋਸਤ ਸਟੱਡੀ ਕਰਦੇ ਸੀ, ਉਸੇ ਯੂਨੀਵਰਸਿਟੀ ਦੇ ਵਿੱਚ ਉਹਨੂੰ ਦਫਨਾਇਆ ਗਿਆ। ਇਹਦਾ ਮਤਲਬ ਇਹ ਹੈ ਕਿ ਸਰਕਾਰ ਪ੍ਰੋ ਗਵਰਨਮੈਂਟ ਹੈ, ਕਿਉਂਕਿ ਜੇ ਗਵਰਨਮੈਂਟ ਦੇ ਅਗੇਂਸਟ ਇਹ ਚੀਜ਼ਾਂ ਹੁੰਦੀਆਂ ਤਾਂ ਗਵਰਨਮੈਂਟ ਇਦਾਂ ਨਹੀਂ ਕਰਦੀ ਹੁੰਦੀ, ਕਿਉਂਕਿ ਯੂਨੀਵਰਸਿਟੀਆਂ ਜਾਂ ਇਹ ਸਾਰਾ ਸਰਕਾਰਾਂ ਦਾ ਜਿਹੜਾ ਇਹਦੇ ਵਿੱਚ ਹੁੰਦਾ ਲੈਣ ਦੇਣ, ਸਰਕਾਰੀ ਅਦਾਰੇ ਹੀ ਹੁੰਦੇ ਨੇ, ਆਪਾਂ ਇਹ ਕਹਿ ਲਈਏ। ਸੋ ਉਹਨੂੰ ਉੱਥੇ ਦਫਨਾਉਣਾ ਇਹ ਹੈ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਜਾਂ ਉਹਦੇ ਹੋਰ ਸਾਥੀ ਨੇ, ਅਗਲੀ ਯੂਥ ਹੈ, ਉਹ ਯਾਦ ਰੱਖੇ ਵੀ ਜਿਹੜਾ ਉਸਮਾਨ ਹਾਦੀ ਹੈ ਉਹਦੀ ਮੌਤ ਕਿਉਂ ਹੋਈ, ਕਿਸ ਤਰੀਕੇ ਦੇ ਨਾਲ ਹੋਈ। ਸੋ ਜੇ ਇਸ ਤਰ੍ਹਾਂ ਹੋਇਆ ਨਾ ਤੇ ਇੱਕ ਇਹ ਬਹੁਤ ਵੱਡਾ ਉਹਨਾਂ ਦਾ ਕਦਮ ਹੈ ਜਿਹੜਾ ਭਾਰਤ ਦੇ ਖਿਲਾਫ ਗਿਆ। ਜੇ ਉਹਦੀ ਕਬਰ ਬਣਾ ਦਿੱਤੀ ਗਈ ਹੈ, ਜੇ ਉਹਨੂੰ ਦਫਨਾ ਦਿੱਤਾ ਗਿਆ ਯੂਨੀਵਰਸਿਟੀ 'ਚ, ਤਾਂ ਉਹਨੂੰ ਦੇਖ ਦੇਖ ਕੇ ਲੋਕਾਂ ਦੇ ਅੰਦਰ, ਯੂਥ ਦੇ ਅੰਦਰ ਭਾਰਤ ਦੇ ਵਿਰੁੱਧ ਜਿਹੜਾ ਹੈਗਾ ਇੱਕ ਆਪਾਂ ਕਹੀਏ ਵੀ ਹੋਰ ਤਲਖੀ ਜਿਹੜੀ ਹੈਗੀ ਆ ਉਹ ਵੱਧ ਸਕਦੀ ਹੈ। ਸੋ ਇਹ ਹਾਲਾਤ ਇਸ ਵੇਲੇ ਦੋਨਾਂ ਮੁਲਕਾਂ ਦੇ ਵਿੱਚ ਬਣੇ ਹੋਏ ਨੇ। ਬੀਬੀ ਸ਼ੇਖ ਹਸੀਨਾ ਤੇ ਉਸਮਾਨ ਹਾਦੀ, ਇਹ ਦੋ ਜਿਹੜੇ ਆਪਾਂ ਕਹੀਏ ਮੇਨ ਜਿਹੜੇ ਕੰਮ ਹੈ, ਇਹ ਜਿਹੜੇ ਦੋ ਮੇਨ ਕੰਮ ਨੇ, ਇਹਦੇ ਵਿੱਚ ਹੁਣ ਜਿਹੜਾ ਦੋਨਾਂ ਮੁਲਕਾਂ ਦੇ ਵਿੱਚ ਤਣਾਅ ਵੱਧਦਾ ਜਾ ਰਿਹਾ। ਜਿਵੇਂ ਕਿ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਕਿ ਬਾਰਡਰ ਦੇ ਉੱਤੇ ਭਾਰਤ ਨੇ ਵੀ ਮਿਲਟਰੀ ਜਿਹੜੀ ਹੈਗੀ ਆਪਣੀ ਡਿਪਲੋਏ ਕਰ ਦਿੱਤੀ, ਬੀਐਸਐਫ ਜਿਹੜੀ ਹੈ ਉਹ ਲਾਈ ਹੋਈ ਹੈ ਕਿ ਕਿਤੇ ਕੋਈ ਇਸ ਤਰ੍ਹਾਂ ਦਾ ਸਟੈਪ ਨਾ ਜਿਹੜਾ ਹੈਗਾ ਚੱਕਿਆ ਜਾਵੇ, ਯੂਥ ਦੇ ਕਹਿਣ ਤੇ ਕਿਤੇ ਗਵਰਨਮੈਂਟ ਕੋਈ ਸਾਡੇ ਉੱਤੇ ਹਮਲਾ ਜਾਂ ਅਟੈਕ ਨਾ ਕਰ ਦੇਵੇ। ਇਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ ਉਹ ਬਣਦੇ ਜਾ ਰਹੇ ਆ। ਸੋ ਵੀਹ ਸੌ ਛੱਬੀ ਦੇ ਵਿੱਚ ਜੋ ਮੈਂ ਸਮਝਦਾ ਕਿ ਬੜਾ ਅਹਿਮ ਰਹਿਣ ਵਾਲਾ ਵੀਹ ਸੌ ਛੱਬੀ ਜਿਹੜਾ ਅਗਲਾ ਸਾਲ ਹੈਗਾ, ਉਹਦੇ ਵਿੱਚ ਬਹੁਤ ਕੁਝ ਜਿਹੜਾ ਹੈਗਾ ਉਹ ਖਾਸ ਹੋਏਗਾ, ਜਿਹਦੇ ਬਾਰੇ ਆਪਾਂ ਆਉਂਦੇ ਸਮੇਂ ਦੇ ਵਿੱਚ ਆਪਣੇ ਦਰਸ਼ਕਾਂ ਨੂੰ ਦੱਸਦੇ ਰਵਾਂਗੇ, ਸਾਰੀ ਅਪਡੇਟ ਦਿੰਦੇ ਰਵਾਂਗੇ ਜੀ।
ਹਾਂ ਜੀ ਸਰ, ਧੰਨਵਾਦ ਕਰਦੇ ਹਾਂ। ਜਿੱਦਾਂ ਹੀ ਜੀਓ ਦਾ ਇਸ਼ੂ ਆਉਂਦਾ, ਤੁਸੀਂ ਕਹਿ ਲਓ ਕਿ ਅਸਲ ਸੱਚਾਈ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ ਜੀ।